ਤੇ ਹਾਂਜੀ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੀ ਨਵੀਂ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਤੇ ਹੁਣ ਆਪਣੀ ਮਸ਼ੀਨ ਤੇ ਜਾਣ ਦੀ ਤਿਆਰੀ ਸੀਗੀ, ਠੀਕ ਆ ਜੀ, ਕੰਬਾਈਨ ਤੇ ਜਾਣਾ ਸੀਜ਼ਨ ਲਾਉਣ ਗੁਜਰਾਤ ਵੱਲ। ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਸਾਡੀ ਬੈਗ ਪੈਕਿੰਗ ਕਿਵੇਂ ਹੁੰਦੀ ਆ ਮਸ਼ੀਨਾਂ ਵਾਲਿਆਂ ਦੀ। ਤੇ ਹੁਣ ਆਪਾਂ ਫਿਲਹਾਲ ਚਲੋ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ ਜੀ, ਹੁਣ ਪਹਿਲਾਂ ਤਾਂ ਪੂਰੀਆਂ ਬਾਹਾਂ ਦੀਆਂ ਸ਼ਰਟਾਂ, ਕਿਉਂਕਿ ਉੱਥੇ ਗਰਦਾ ਤੇ ਕੰਡ ਬਹੁਤ ਹੁੰਦੀ ਆ, ਪੂਰੀਆਂ ਬਾਹਾਂ ਦੀਆਂ ਸ਼ਰਟਾਂ ਪਾਉਣੀਆਂ ਚਾਹੀਦੀਆਂ ਨੇ। ਬਾਕੀ ਪਰਨੇ ਪਏ ਨੇ, ਤੌਲੀਆ ਪਿਆ, ਨਿੱਕਰਾਂ ਨੁੱਕਰਾਂ ਜੋ ਵੀ ਹਨ। ਤੇ ਅੱਧੀਆਂ ਬਾਹਾਂ ਦੀਆਂ ਇੱਕਣ ਦੀਆਂ ਗੋਲ ਗਲੇ ਵਾਲੀਆਂ ਥੱਲੇ 'ਚ ਪਾਉਣੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਗਰਦਾ ਬਹੁਤ ਹੁੰਦਾ ਗੁਜਰਾਤ ਦੇ ਵਿੱਚ ਤੇ ਉੱਤੇ ਜੀ ਗਰਮੀ ਅੱਤ ਦੀ ਪੈਂਦੀ ਹੁੰਦੀ ਆ। ਤੇ ਆਹ ਹੈਗੀਆਂ ਨੇ ਆਪਣੀਆਂ ਪੈਂਟਾਂ, ਤੇ ਆਹ ਦੇਖ ਸਕਦੇ ਹੋ ਤੁਸੀਂ ਬੈਗ, ਤੇ ਬਾਕੀ ਹੋਰ ਆਪਣਾ ਪਰਨਾ, ਕੱਪੜਾ ਲੀੜਾ। ਤੇ ਆਹ ਆਪਾਂ ਬੈਗ ਲੈ ਕੇ ਜਾਵਾਂਗੇ, ਪੈਕ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਅੱਜ ਆਪਾਂ ਚੱਲਾਂਗੇ ਟ੍ਰੇਨ, ਕਿਉਂਕਿ ਮਸ਼ੀਨ ਗੁਜਰਾਤ ਵੱਲੇ ਖੜ੍ਹੀ ਆ। ਤੇ ਆਪਾਂ ਤੇ ਹੋਰ ਨਾਲ ਦੋ ਵੀਰ ਹੋਰ ਨੇ, ਅਸੀਂ ਤਿੰਨ ਜਣੇ ਜਾਵਾਂਗੇ ਗੁਜਰਾਤ ਨੂੰ। ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਦੇਖਿਆ ਹੋਣਾ, ਦੀਪਾ ਬਾਈ ਆਪਣੇ ਨਾਲ ਸੀਗਾ, ਜਿਹੜਾ ਡਰਾਈਵਰ ਸੀਗਾ, ਤੇ ਉਹ ਆਪਣੇ ਨਾਲ ਜਾਊਗਾ। ਤੇ ਇੱਕ ਬੰਦਾ ਨਾਜਰ ਬਾਈ ਦੇ ਪਿੰਡ ਦਾ, ਠੀਕ ਹੈ ਜੀ, ਘਰਿਆਲੇ ਦਾ, ਉਹਦੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਤਿਆਰ ਹੋ ਜਾਈਏ ਫਟ ਦੇ ਕੇ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ।
ਤੇ ਬਾਕੀ ਚਲੋ ਆਪਣੇ ਸਫ਼ਰਾਂ ਦੇ ਨਾਲ ਜੁੜੇ ਰਹੋ, ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ।
ਬਾਕੀ ਹੁਣੇ ਹੁਣੇ ਨਾਜਰ ਬਾਈ ਦਾ ਫੋਨ ਆਇਆ ਸੀਗਾ, ਕਿਉਂਕਿ ਸ਼ਾਮ ਨੂੰ ਟ੍ਰੇਨ ਆ, ਇਸ ਕਰਕੇ ਥੋੜ੍ਹਾ ਜਿਹਾ ਹੁਣ ਆਪਾਂ ਨੂੰ ਰੁਕਣਾ ਪੈਣਾ, ਕਿਉਂਕਿ ਹਜੇ ਸਵੇਰ ਦੇ 9, 9:30 ਦਾ ਟਾਈਮ ਹੋਇਆ। ਤੇ ਅੱਜ ਤਰੀਕ ਹੈਗੀ ਆ ਜੀ 18 ਤਰੀਕ, ਦੂਜਾ ਮਹੀਨਾ, ਠੀਕ ਹੈ ਜੀ, 2024। ਤੇ ਆਪਾਂ ਇੱਦਾਂ ਦੀਆਂ ਵੀਡੀਓ ਤੁਹਾਨੂੰ ਦਿਖਾਇਆ ਕਰਾਂਗੇ, ਤੇ ਮਸ਼ੀਨਾਂ ਵਾਲੀਆਂ, ਕੰਬਾਈਨਾਂ ਵਾਲੀਆਂ ਵੀਡੀਓ ਜ਼ਰੂਰ ਲਾਈਕ ਤੇ ਸ਼ੇਅਰ ਕਰਿਓ, ਠੀਕ ਆ ਜੀ। ਤੇ ਅਸੀਂ ਵੀ ਬਾਹਰ ਵੀਰੇ ਮਿਹਨਤ ਕਰਦੇ ਹਾਂ, ਤੇ ਤੁਸੀਂ ਸਪੋਰਟ ਦਿਖਾਇਓ ਆਪਣੀ ਵੱਧ ਤੋਂ ਵੱਧ, ਹੈ ਨਾ। ਤੇ ਜਿਵੇਂ ਆਪਣੇ ਪਿਛਲੇ ਸੀਜ਼ਨ ਗਏ ਸੀਗੇ ਆਪਾਂ ਗੁਜਰਾਤ ਵਿੱਚ, ਤੇ ਉੱਦਾਂ ਹੀ ਤੁਸੀਂ ਸਪੋਰਟ ਵੱਧ ਤੋਂ ਵੱਧ ਕਰਨੀ ਆ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਨਾਜਰ ਬਾਈ ਨੇ ਕਿਹਾ ਵੀ ਸ਼ਾਮ ਨੂੰ ਟ੍ਰੇਨ ਆ 6:25 ਤੇ, ਤੇ ਬਠਿੰਡੇ ਤੋਂ ਗੁਜਰਾਤ ਤੱਕ, ਅਹਿਮਦਾਬਾਦ ਸਟੇਸ਼ਨ ਤੱਕ, ਠੀਕ ਆ ਜੀ। ਚਲੋ ਮਿਲਦੇ ਆ ਜੀ ਅੱਗੇ। ਬਾਕੀ ਹੁਣ ਜਿਹੜੇ ਨਾਲ ਦੇ ਆਪਣੇ ਬੰਦੇ ਨੇ ਦੀਪਾ, ਤੇ ਉਹ ਦੀਪੇ ਨੂੰ ਹੁਣ ਖੰਨਿਓਂ ਲੈ ਕੇ ਆਉਣਾ, ਜਿਹੜਾ ਆਪਣੇ ਲਾਗੇ ਸ਼ਹਿਰ ਪੈਂਦਾ ਖੰਨਾ, ਤੇ ਖੰਨੇ ਤੋਂ ਲੈ ਕੇ ਆਉਣਾ, ਉੱਥੋਂ ਲਿਆ ਕੇ ਉਦੋਂ ਬਾਅਦ 'ਚ ਚਲੋ ਜਿਵੇਂ ਵੀ ਹੋਇਆ ਹੈ ਨਾ, ਫਿਰ ਆਪਾਂ ਤੁਹਾਨੂੰ ਵੀਡੀਓ 'ਚ ਮਿਲਦੇ ਹਾਂ। ਤੇ ਦੇਖ ਲਓ ਮਸ਼ੀਨਾਂ ਵਾਲਿਆਂ ਦੇ ਕੰਮ, ਬੈਗ ਹੋ ਗਿਆ ਪੂਰਾ ਫੁੱਲ, ਹੁਣ ਜਿੱਪ ਨਹੀਂ ਲੱਗਦੀ ਹੈਗੀ, ਇੱਕ ਪਾਸੋਂ ਪਹਿਲਾਂ ਹੀ ਲੌਕ ਆਊਟ ਹੋਇਆ ਹੋਇਆ। ਤੇ ਦੇਖ ਲਓ ਜੀ, ਆਹ ਹੁੰਦੀ ਆ ਪੈਕਿੰਗ ਮਸ਼ੀਨਾਂ ਵਾਲਿਆਂ ਦੀ। ਤੇ ਬਾਕੀ ਚਲੋ ਨਾਜਰ ਬਾਈ ਦਾ ਹੁਣ ਫੋਨ ਆਉਂਦਾ ਫੇਰ ਇੱਕ ਵਾਰੀ, ਤੇ ਆਪਾਂ ਉਹ ਗੱਲ ਕਰਕੇ ਨਾ ਫਿਰ ਆਪਾਂ ਤੁਹਾਡੇ ਨਾਲ ਵੀਡੀਓ ਬਣਾਉਂਦੇ ਆ। ਤੇ ਦੱਸਿਓ ਫਿਰ ਕਿੱਦਾਂ ਦੀ ਲੱਗੀ ਵੀਡੀਓ, ਲਾਈਕ ਸ਼ੇਅਰ ਤੇ ਸਬਸਕ੍ਰਾਈਬ। ਆਪਾਂ ਮੰਨ ਲਓ ਇੰਡੀਆ ਪੰਜਾਬ ਛੱਡ ਕੇ ਦੂਜੀ ਸਟੇਟ 'ਚ ਜਾਣਾ, ਬਾਹਰ ਵਰਗੇ ਆ ਵੀਰੇ, ਨਹਾਉਣਾ ਧੋਣਾ, ਰੋਟੀ ਪਾਣੀ ਪਕਾਉਣਾ ਸਾਰਾ ਕੁਝ ਆਪਣਾ ਹੀ ਹੁੰਦਾ, ਤੇ ਆਪਾਂ ਆਪਣਾ ਕਰਾਂਗੇ, ਠੀਕ ਆ ਜੀ, ਕਰਕੇ ਦਿਖਾਵਾਂਗੇ ਤੇ ਤੁਸੀਂ ਵੀ ਦੇਖਿਓ ਤੇ ਸਫ਼ਰਾਂ ਦੇ ਨਾਲ ਜੁੜੇ ਰਹੋ। ਉਹ ਗੱਲ ਕੁਛ ਇਦਾਂ ਹੋ ਗਈ ਬਈ ਹੁਣ ਇੱਕ ਡਰਾਈਵਰ ਜਿਹੜਾ ਆਪਣਾ ਨਾਲ ਦਾ ਦੀਪਾ ਸੀਗਾ, ਉਹ ਦੀਪੇ ਨੂੰ ਅੱਜ ਪੈ ਗਿਆ ਕੰਮ, ਇਸ ਕਰਕੇ ਹੁਣ ਅਸੀਂ ਕੱਲ੍ਹ ਨੂੰ ਜਾਵਾਂਗੇ, ਠੀਕ ਹੈ ਜੀ। ਟ੍ਰੇਨ ਅੱਜ ਮਿਸ ਹੋ ਗਈ ਆਪਣੇ ਕਿਸਾਨ ਧਰਨੇ ਕਰਕੇ, ਕਹਿੰਦੇ ਵੀ ਥੋੜ੍ਹੀ ਜਿਹੀ ਰੋਕ ਟੋਕ ਚੱਲਦੀ ਆ, ਇਸ ਕਰਕੇ ਹੁਣ ਕੱਲ੍ਹ ਨੂੰ ਆਪਾਂ ਟਿਕਟਾਂ ਲੈ ਲਈਆਂ। ਤੇ ਹੁਣ ਮੈਂ ਪੈਦਲ ਤੁਰਿਆ ਜਾਂਦਾ ਸੀਗਾ, ਨਾਜਰ ਬਾਈ ਦੇ ਘਰੋਂ ਆਇਆ, ਤੇ ਵੀਰ ਕਹਿੰਦਾ ਵੀ ਆਪਣੇ ਨਾਲ ਦੇ ਇੱਕ ਬੰਦੇ ਨਾਲ ਇੱਕਣ ਗੱਲਬਾਤ ਆ ਬਈ ਅੱਜ ਉਹਨੂੰ ਕੰਮ ਆ, ਵੀ ਆਪਾਂ ਕੱਲ੍ਹ ਤੋਂ ਚੱਲਦੇ ਆ। ਤੇ ਕੱਲ੍ਹ ਨੂੰ ਆਪਣੇ ਸਫ਼ਰਾਂ ਦੇ ਨਾਲ ਜੁੜੇ ਰਹੋ, ਠੀਕ ਆ ਜੀ। ਅੱਜ ਦੀ ਵੀਡੀਓ ਕੁਛ ਆਪਾਂ ਇੰਨੀ ਕੁ ਬਣਾਈ ਆ, ਨਹੀਂ ਤਾਂ ਆਪਾਂ ਤੁਹਾਨੂੰ ਅੱਗੇ ਦਾ ਸਫ਼ਰ ਦਿਖਾਉਂਦੇ, ਤੇ ਉਹਦੇ ਲਈ ਮੈਂ ਮਾਫੀ ਚਾਹੁੰਦਾ, ਠੀਕ ਆ ਜੀ। ਬਾਕੀ ਸਪੋਰਟ ਕਰਿਓ ਮੇਰਾ ਵੀਰ ਦੱਬ ਕੇ, ਠੀਕ ਆ ਜੀ। ਤੇ ਕੱਲ੍ਹ ਨੂੰ ਮਿਲਦੇ ਆ ਜੀ। ਦੇਖੋ ਜੀ, ਇੱਕ ਪਾਸੇ ਕਣਕਾਂ ਦੀ ਖੇਤੀ, ਇੱਕ ਪਾਸੇ ਗੰਨੇ ਦੀ ਖੇਤੀ ਚੱਲਦੀ ਆ ਪੰਜਾਬ ਦੇ ਵਿੱਚ। ਦੇਖ ਸਕਦੇ ਹੋ ਸਾਡੇ ਸਿੱਧੇ ਰਸਤੇ, ਗੁਜਰਾਤ ਵਾਂਗੂ ਟੇਢੇ ਮੇਢੇ ਰਸਤੇ ਨਹੀਂ ਹੈਗੇ। ਤੇ ਦੇਖ ਸਕਦੇ ਹੋ ਜੀ, ਅੱਜ ਮੌਸਮ ਕੁਛ ਠੰਡਾ ਜੀ ਆ, ਕਿਉਂਕਿ ਬੱਦਲਬਾਜ਼ੀ ਅੱਜ ਬਹੁਤ ਜ਼ਿਆਦੇ। ਤੇ ਦੇਖੋ, ਮੈਂ ਕਿਹਾ ਚਲੋ ਨਾਜਰ ਬਾਈ ਕੋਲੋਂ ਆਉਂਦੇ ਆਉਂਦੇ ਆਪਾਂ ਇੱਕ ਕੁਛ ਵੀਡੀਓ ਬਣਾ ਲਈਏ ਹਨਾ, ਤੇ ਇਸ ਕਰਕੇ ਆਪਾਂ ਵੀਡੀਓ ਕਰਤੀ ਆਨ। ਤੇ ਰਸਤਾ ਇੱਥੋਂ ਕਮ ਸੇ ਕਮ ਕਰੌਦੀਆਂ ਪਿੰਡ ਤੋਂ ਆਪਾਂ ਤੁਰ ਕੇ ਆਏ ਆ, ਕਮ ਸੇ ਕਮ ਇੱਥੋਂ ਹੈਗਾ 1.5-2 ਕਿਲੋਮੀਟਰ ਦੂਰ। ਤੇ ਆਪਾਂ ਆ ਗਏ ਪੈਦਲੇ ਪੈਦਲੇ ਆ ਗਏ ਆਪਾਂ, ਠੀਕ ਹੈ ਜੀ। ਬਾਕੀ ਆਪਣੇ ਪੰਜਾਬ ਦੇ ਰੰਗੀਲਾ ਨਜ਼ਾਰਾ ਦੇਖੋ। ਪਰ ਆ ਜਿਹੜੇ ਕਿਸਾਨ ਮੋਰਚਾ ਚੱਲਦਾ, ਇਹਦੇ ਵਿੱਚ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਯੋਗਦਾਨ ਪਾਓ, ਠੀਕ ਆ ਜੀ। ਆਪਣੇ ਹੱਕ ਤਾਂ ਹੀ ਮਿਲਣਗੇ, ਨਹੀਂ ਤਾਂ ਇਹ ਸਰਕਾਰਾਂ ਨੇ ਆਪਾਂ ਨੂੰ ਘੁੱਟ ਕੇ ਰੱਖ ਦੇਣਾ।